ਕਮਿਸ਼ਨਰੇਟ ਪੁਲਿਸ ਦੇ ਸਾਡੇ ਐਸ ਐਚਓ ਗੇਟ ਹਕੀਮਾ ਕੋਈ ਮੁਕਦਮੇ ਦੀ ਤਫਤੀਸ਼ ਕਰ ਰਹੀ ਸੀ ਜਿਨ੍ਹਾਂ ਦੀ ਸੁਪਰਵਾਈਜ਼ਨ ਏਸੀਪੀ ਸੈਂਟਰਲ ਤੇ ਏਡੀ ਏਡੀਸੀਪੀ ਜਿਹੜੇ ਵਨ ਦਰਪਨਾਲੂ ਵਾਲੀ ਜੀ ਕਰ ਰਹੀ ਸੀ ਉਸ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਇਨਵੈਸਟੀਗੇਸ਼ਨ ਦੌਰਾਨ ਇੱਕ ਕੋਈ ਸ਼ੱਕ ਜਾਰ ਹੋਇਆ ਤੇ ਨਾਲ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਵਿਅਕਤੀ ਜਿਹੜੇ ਅਮਰitsar ਦੇ ਵਿਅਕਤੀ ਨੇ ਉਹ ਰਲ ਕੇ ਉਹਨਾਂ ਦਾ ਇੱਥੋਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇੱਥੇ ਉਹਨਾਂ ਦੇ ਲਾਇਸੈਂਸ ਕਿਸੇ ਕਾਰਨ ਕਰਕੇ ਨਹੀਂ ਬਣ ਸਕਦੇ ਉਹ ਤਰਨਤਨ ਡਿਸਟ੍ਰਿਕਟ ਦੇ ਉੱਥੋਂ ਦੇ ਕਿਸੇ ਵਿਅਕਤੀਆਂ ਦੇ ਨਾਲ ਰਲ ਕੇ ਆਪਣੇ ਫੇਕ ਆਰਮਜ਼ ਲਾਇਸੈਂਸ ਤਿਆਰ ਕਰਦੇ ਨੇ ਤੇ ਉਹ ਲੈ ਕੇ ਆਪਣੇ ਵੈਪਨ ਉਹਨਾਂ ਦੇ ਚੜਾਉਂਦੇ ਨੇ ਉਹਨਾਂ ਦਾ ਇਹਨਾਂ ਨੇ ਮੁਕਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਪਾਈ ਵੀ ਇੱਕ ਫੋਟੋਸਟੇਟ ਸ਼ਾਪ ਹੈ ਜਿਹੜਾ ਸੁਭਦਾ ਕੇਂਦਰ ਤਰਨਤਾਰਨ ਦੇ ਬਾਹਰ ਹੈਗਾ ਇਵੇਂ ਇੱਕ ਸੇਵਾ ਕੇਂਦਰ ਦਾ ਕਿ ਉਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਤੇ ਇੱਕ ਉਹਨਾਂ ਦਾ ਹੋਰ ਕਰਮਚਾਰੀ ਆ ਉਹ ਆਪਣੇ ਆਪ ਇੱਥੋਂ ਦੇ ਵਿਅਕਤੀਆਂ ਦੇ ਜਾਲੀ ਆਧਾਰ ਕਾਰਡ ਬਣਵਾ ਕੇ ਉੱਥੇ ਝਾਲ ਸਾਜੀ ਕਰਕੇ ਫੇਕ ਆਰਮ ਲਾਇਸੈਂਸ ਤਿਆਰ ਕਰਕੇ ਇਹਨਾਂ ਨੂੰ ਦਿੰਦੇ ਸੀ ਤੇ ਇਹ ਉਹਦੇ ਉਹਦੇ ਦੇ ਆਧਾਰ ਤੇ ਜਿਹੜਾ ਇਹ ਬੰਦੇ ਜਿਹੜੇ ਇਹ ਆਪਣਾ ਅਸਲਾ ਖਰੀਦਦੇ ਸੀ ਅਸਲਾ ਕੀਤੇ ਤੇ ਚੜਾ ਲੈਂਦੇ ਸੀ ਉਸ ਲੜੀ ਦੇ ਵਿੱਚ ਇਹਨਾਂ ਨੇ ਤਫ਼ਤੀਸ਼ ਕਰਕੇ ਅਜੇ 6 ਜਿਹੜੇ ਲਾਇਸੈਂਸ ਦਾ ਉਹ ਸਾਬਤ ਹੋ ਗਏ ਵੀ ਇਹ ਜਾਲੀ ਨੇ ਉਹਨਾਂ ਨੇ ਤਿਆਰ ਕਰਵਾਏ ਨੇ ਇਹਨਾਂ ਨੇ ਉਸ 6 6 ਲਾਇਸੈਂਸਾਂ ਤੇ ਸੱਤ ਜਿਹੜੇ ਵੈਪਨ ਆ ਉਹ ਇਹਨਾਂ ਨੇ ਰਿਕਵਰ ਕਰਕੇ ਉਹ ਡਰਾਇਵਿੰਗ ਜਿਹੜੇ ਅਸਲਾ ਲਾਇਸੈਂਸ ਸੀਗੇ ਉਹ ਵੀ ਰਿਕਵਰ ਕਰ ਲਏ ਨੇ ਤੇ ਉਹਦੇ ਵਿੱਚੋਂ ਲੈਪਟਾਪ ਹੋਰ ਜਿਹੜੇ ਫੌਜ ਲਾਇਸੈਂਸ ਜਿਹੜੇ ਜਿਹੜੇ ਸੌਫਟਵੇਅਰ ਦੀਆਂ ਹੋਰ ਕਾਪੀਆਂ ਸੀ ਉਹ ਇਹਨਾਂ ਨੇ ਰਿਕਵਰ ਕਰ ਲਈਆਂ ਇਹ ਤਫਤੀਸ਼ ਕਰ ਰਹੇ ਨੇ ਇਹਦੇ ਚ ਇਹਨਾਂ ਨੇ ਕੋਲ 8 ਬੰਦੇ ਰੈਸਟ ਕਰ ਲਏ ਨੇ ਜਿਨ੍ਹਾਂ ਚ 6 ਬੰਦੇ ਨੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੇ ਜਾਲੀ ਲਾਇਸੈਂਸ ਇਹ ਜਾਣਦੇ ਹੋਏ ਪਤਾ ਹੁੰਦੇ ਹੋਏ ਵੀ ਉਥੋਂ ਦੇ ਵਸਨੀਕ ਨਹੀਂ ਇਹ ਅਮਰਸਰ ਦੇ ਵਸਨੀਕ ਨੇ ਤੇ ਇਹ ਉਥੇ ਆਪਣੇ ਲਾਇਸੈਂਸ ਬਣਵਾ ਰਹੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਇੱਕ ਬਲਜੀਤ ਸਿੰਘ ਜਿਹੜਾ ਕਿ ਪ੍ਰਾਈਵੇਟ ਸਾਈਬਰ ਕੈਫੇ ਓਨਰ ਆ ਉਹ ਜਿਹੜਾ ਆਰਮਡ ਆਰਮਜ਼ ਲਾਇਸੈਂਸਾਂ ਦੇ ਅਧਾਰ ਕਾਰਡ ਦੇ ਜਿਹੜੇ ਫਰਜ਼ੀ ਜਿਹੜੇ ਉਹ ਉੱਤੇ ਡਾਕੂਮੈਂਟ ਤਿਆਰ ਕਰਦਾ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਇਸੇ ਤਰ੍ਹਾਂ ਹਰਪਾਲ ਸਿੰਘ ਆ ਜਿਹੜਾ ਉੱਥੇ ਸੇਵਾ ਕੇਂਦਰ ਦਾ EMPLOYE ਸੀ 2018 ਤੋਂ ਸੇਵਾ ਕੇਂਦਰ ਡਿਸਟ੍ਰਿਕਟ ਦਰਨਤਨ ਪਿੱਧੀ ਵਿਕੇ ਕੰਮ ਕਰਦਾ ਸੀਗਾ ਇਹਨਾਂ ਨੇ ਟੋਟਲੇ 8 ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦਾ ਇੱਕ ਮੈਨੇਜਰ ਹੈ ਸੂਰਜ ਭੰਡਾਰੀ ਜਿਹੜਾ ਕਿ ਕਿੰਗਪਿਨ ਹੈ ਇਸ ਦਾ ਉਹ ਨੋਮੀਨੇਟ ਕਰ ਲਿਆ ਉਹ ਭਜਿਆ ਹੋਇਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ ਇਸ ਤਰ੍ਹਾਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਕਿੰਨੇ ਜਿਹੜੇ ਜਾਲੀ ਜਿਹੜੇ ਲਾਇਸੈਂਸ ਬਣਾਏ ਨੇ ਕਿੰਨੇ ਕਿੰਨੇ ਵੈਪਨ ਚੜਾਏ ਨੇ ਤੇ ਹੋਰ ਕੌਣ-ਕੌਣ ਇਨਵੋਲਡ ਹੈਗਾ ਉਹ ਜੇ ਅਸੀਂ ਫੋਰੈਂਸਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਦੌਰਾਨ ਹੋਰ ਜੋ ਵੀ ਤੱਤ ਸਾਹਮਣੇ ਆਉਣਗੇ ਉਹ ਇਨਵੈਸਟੀਗੇਸ਼ਨ ਦੌਰਾਨ ਕੇਸ ਫਾਈਲ ਤੇ ਲੈ ਕੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂ ਤਰੰਤ ਤਰੰਤ ਪੁਲਿਸ ਨੇ ਨਹੀਂ ਇਹ ਇਹ ਸਾਡਾ ਪੁਰਾਣਾ ਹੈਗਾ ਤਰੰਤ ਤਰੰਤ ਪੁਲਿਸ ਨੇ ਜਿਹੜੇ ਫੜੇ ਨੇ ਉਹ ਦੋ ਬੰਦੇ ਇਹਨਾਂ ਦੇ ਹੀ ਫਰਦਰ ਜਿਹੜੇ ਕੋਈ ਹੋਰ ਉਹਨਾਂ ਦਾ ਡਿਫਰੈਂਟ ਹੋਣਾਗਾ ਉਹਦਾ ਇਹਦੇ ਨਾਲ ਕੋਈ ਤੱਲਕ ਨਹੀਂ ਉਹਨਾਂ ਨੂੰ ਕੋਈ ਡਿਫਰੈਂਟ ਐਡਮਿਸ਼ਨ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਉਹ ਡਿਫਰੈਂਟ ਕੀਤੀ ਆ ਪਰ ਜਿਹੜੇ ਸਾਡੇ ਜਿਹੜੇ ਹੈਗੇ ਨੇ ਮੇਨ ਜਿਹੜੇ ਕਿੰਗਪਿੰਨ ਨੇ ਇਹ ਬੰਦੇ ਜਿਹੜੇ ਸਾਨੂੰ ਇਹਨਾਂ ਦੀ ਨੌਲੇਜ ਆ ਉਹਨਾਂ ਨੇ ਕੀ ਕੀਤਾਗਾ ਉਹਨਾਂ ਕੋਲ ਕੋਈ ਅਲੱਗ ਇਨਫੋਰਮੇਸ਼ਨ ਆ ਜਾਂ ਉਹਨਾਂ ਦਾ ਕੀ ਰਿਕਵਰੀ ਹੋਈ ਆ ਇਹ ਤਨ ਤਨ ਦੱਸ ਸਕਦਾ ਉਹ ਵੀ ਡਿਸਟ੍ਰੈਕਟ ਵੀ ਦੱਸੋ ਜਿਹਨਾਂ ਦੇ ਬੰਦੇ ਦੇ ਨਾਮ ਨਾਮਿਨੇਟ ਕੀਤੇ ਗਏ ਉਹਨਾਂ ਨੇ ਵੀ ਉਹਦੇ ਅੰਦਰੋਂ ਹੀ ਸਾਰਾ ਕੰਮ ਕੀਤਾ ਬਿਲਕੁਲ ਠੀਕ ਆ ਹੋ ਸਕਦਾ ਪੈਰਲਲ ਉਹਨਾਂ ਕੋਲੇ ਕੋਈ ਹੋਰ ਲੀਡਸ ਹੋਵੇ ਉਹਨਾਂ ਕੋਲ ਜਾਲੀ ਲਾਇਸੈਂਸਾਂ ਦਾ ਕੋਈ ਇਨਫੋਰਮੇਸ਼ਨ ਹੋਵੇ ਉਹਨਾਂ ਨੇ ਆਪਦੀ ਕਾਰਵਾਈ ਇੰਡੀਪੈਂਡੈਂਟਲੀ ਉਹਨਾਂ ਨੇ ਕੀਤੀ ਆ ਜਿਹੜੀ ਸਾਡੀ ਕਾਰਵਾਈ ਆ ਸਾਨੂੰ ਉਹਦੀ ਨੌਲੇਜ ਆ ਅਸੀਂ ਉਹ ਤੁਹਾਡੇ ਸਰ ਇਹ ਡੀਸੀ ਅਫਸਰ ਦਾ ਨੰਬਰ ਲੈ ਲਵਾਂਗੇ ਇਹ ਸਮਨ ਐਸ ਦੇ ਬਾਰੇ ਸਾਨੂੰ ਹੋ ਗਿਆ ਕਿ ਕਿ ਜੁਨਾਹ ਕਾਰਵਾਈ ਬਾਰੇ ਹਾਂਜੀ ਇਹ ਇਹ ਇਨਵੈਸਟੀਗੇਸ਼ਨ ਚੱਲ ਰਹੀ ਆ ਇਨਵੈਸਟੀਗੇਸ਼ਨ ਦੌਰਾਨ ਜਿਹਦੀ ਜਿਹਦੀ ਵੀ ਕਨਾਈਵੈਂਸ ਤੇ ਜਿਹਦੀ ਜਿਹਦੀ ਵੀ ਨੌਲੇਜ ਹੋਵੇਗਾ ਵੀ ਜਾਲੀ ਲਾਇਸੈਂਸ ਬਣਦੇ ਨੇ ਜਾਂ ਕੋ ਉਹਨਾਂ ਦੇ ਮਦਦਗਾਰ ਹੋਣਗੇ ਕਿਸੇ ਤਰੀਕੇ ਨਾਲ ਉਹ ਸਾਰਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਚ ਰਹੀ ਹੈ ਸਰ ਇਹ ਸਰ ਦੇ ਕਿਥੋਂ ਦੇ ਰਹਿਣ ਵਾਲੇ ਆ ਜਿਹੜੇ ਅਗੇ ਨੇ ਇਹ 6 ਬੰਦੇ ਅਮਰਸਰ ਦੇ ਰਹਿਣ ਵਾਲੇ ਆ ਜੀ ਇਹਨਾਂ ਚ ਅਬੇ ਸਿੰਘ ਆ, ਮਨਪ੍ਰੀਤ ਆ, ਕਮਰਦੀਪ ਆ, ਰੋਹਿਤ ਆ, ਹਰਵਿੰਦਰ, ਬਬਲੂ ਇਹ 6 ਬੰਦੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਉੱਥੇ ਆਪਣੇ ਜਾਲੀ ਧਾਰ ਕਾਰਡ ਬਣਵਾ ਕੇ ਇਹ ਬਣਵਾਇਆ ਇਹ ਅੰਦਾਜ਼ਨ 1 ਤੋਂ 1.5 ਲੱਖ ਰੁਪਇਆ ਇਹ ਉਹਨਾਂ ਨੂੰ ਦੇ ਕੇ ਸਾਰਾ ਜਾਲੀ ਕੰਮ ਕਰਦੇ ਸੀ। ਪਹਿਲੇ ਵੀ ਕੇਸ ਹੈ ਇਹਨਾਂ ਦੇ ਉੱਪਰ। ਇਹਨਾਂ ਦੇ ਪਹਿਲੇ ਪਹਿਲੇ ਐਜ਼ ਆਫ ਨਾਓ ਕੋਈ ਹੋਰ ਸਾਨੂੰ ਕੇਸ ਨਹੀਂ ਉਹ ਇਨਵੈਸਟੀਗੇਸ਼ਨ ਦੌਰਾਨ ਅਸੀਂ ਕਲੀਅਰਿਟੀ ਕਰਾਂਗੇ। ਹਾਲ ਦੀ ਗੱਡੀ ਐਜ਼ ਆਫ ਨਾਊ ਸਾਨੂੰ ਇਹਦੀ ਕੋਈ ਇਨਫੋਰਮੇਸ਼ਨ ਜਿਹੜੇ ਵੈਪਨ ਐ ਇਹ ਕਿਹਨਾਂ ਆ ਚੜੇ ਪਏ ਨੇ ਲਾਇਸੈਂਸ ਉੱਤੇ ਹਾਂਜੀ ਹਾਂਜੀ ਵੈਪਨ ਲਾਇਸੈਂਸ ਤੇ ਚੜੇ ਨੇ ਉਹ ਜਿਹੜੇ ਆਰਮ ਲਾਇਸੈਂਸਸ ਨੇ ਜਿਨ੍ਹਾਂ ਨੇ ਉਹ ਡੀਲਰਸ ਨੇ ਜਿਨ੍ਹਾਂ ਨੇ ਉਹ ਵੈਪਨ ਇਹਨਾਂ ਨੂੰ ਵੇਚੇ ਨੇ ਉਹਨਾਂ ਦਾ ਅਸੀਂ ਇਨਵੈਸਟੀਗੇਸ਼ਨ 'ਚ ਰੋਲ ਵਿਚਾਰ ਕਰ ਰਹੇ ਹਾਂ ਜੇ ਉਹਨਾਂ ਨੂੰ ਇਹ ਗੱਲ ਦੀ ਨੋਲਿਜ ਹੋਵੇਗੀ ਵੀ ਇਹ ਜਿਹੜੇ ਝਾਲੀ ਲਾਇਸੈਂਸਾਂ ਤੇ ਉਹਨਾਂ ਨੇ ਵੈਪਨ ਚੜਾਏ ਨੇ ਤਾਂ ਬਣਦੀ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਜੇ ਯਾਰ ਚੜ ਹੀ ਗਏ ਅਗਰ ਸਰਕਾਰੀ ਪਤਾ 'ਤੇ ਚੜ ਗਏ ਫਿਰ ਨਗਲੀ ਕਿਉਂ ਸਰਕਾਰੀ ਕਿਤਾਬਾਂ 'ਚ ਨਹੀਂ ਚੜੇ ਜਿਹੜੇ ਕਾਰਡ ਜਿਹੜੇ ਪਿਛਲੇ ਰਿਕਾਰਡ ਤੋਂ ਉੱਥੇ ਰਿਕਾਰਡ ਨਹੀਂ ਹੈਗਾ ਇਹਨਾਂ ਨੇ ਫੌਜ ਲਿਸੈਂਸ ਉਹ ਕਿਉਂਕਿ ਉਤੋਂ ਉਹਨਾਂ ਦੇ ਬੰਦੇ ਰਨਵਾਲ ਸੀਗੇ ਉਹ ਜਿਹੜਾ ਨੰਬਰ ਲਾ ਕੇ ਉਸ ਤਰ੍ਹਾਂ ਦੀ ਪਲੈਨਿੰਗ ਕਰਕੇ ਉਹ ਲੁਕਸ ਲਾਈਕ ਵੀ ਹਾਂ ਇਹ ਉਹੀ ਨੰਬਰ ਆ ਉਤੋਂ ਜੈਨੂਅਲ ਇਸ਼ੂ ਹੋਇਆ ਵਾ ਪਰ ਇਹ ਸਰਕਾਰੀ ਰਿਕਾਰਡ ਦਾ ਇਹਨਾਂ ਦੀ ਵੇਸ ਨਹੀਂ ਹੈਗਾ ਸਰ ਇਹ ਵਰਤੇ ਗਏ ਕਿਤੇ ਹਥਿਆਰ ਕਿਤੇ ਵਾਪਸ ਵੀ ਵਰਤੇ ਗਏ ਐਸ ਆਫ ਨਾਓ ਸਾਨੂੰ ਇਹਦੀ ਕੋਈ ਡਿਟੇਲ ਨਹੀਂ ਹੈ ਵੀ ਵਰਤੇ ਗਏ ਨੇ ਸਰ ਜੋ UOI ਨੰਬਰ ਹੁੰਦਾ ਇਹਨਾਂ ਦਾ ਉਹ ਸਾਰਾ ਫਰਜੀ ਹੈ ਇਹਨਾਂ ਦਾ ਹਾਂਜੀ ਸਾਰੇ ਨੰਬਰ ਫਰਜੀ ਨੇ ਪਹਿਲੇ ਆਧਾਰ ਕਾਰਡ ਲੱਗੀ ਹੁੰਦਾ ਸੀ ਹਾਂਜੀ ਆਧਾਰ ਕਾਰਡ ਇਹਨਾਂ ਨੇ ਦਰਨ ਦਰਨ ਦੇ ਹੀ ਆਧਾਰ ਕਾਰਡ ਸਾਰੇ ਬੰਦਿਆਂ ਨੇ ਬਣਾਏ ਨੇ ਆਪਣੇ ਉਸ ਆਧਾਰ ਕਾਰਡ ਤੋਂ ਬਾਅਦ ਜੋ ਵੀ ਉਹਦੀ ਡਾਕੂਮੈਂਟ ਰਿਕੁਆਇਰਮੈਂਟ ਹੈ ਕਿਸੀ ਉੱਥੋਂ ਉਹ ਲਾ ਕੇ ਉਹਦਾ ਜਿਹੜਾ ਲਾਇਸੈਂਸ ਤਿਆਰ ਕਰਦੇ ਕਿਉਂਕਿ ਉਹਨਾਂ ਦੇ ਵਿਚਲੇ ਹੀ ਬੰਦੇ ਨੇ ਨਾ ਦੇ ਆਰ ਇਨਰੋਲ ਦਿੱਲੀ ਇਹ ਕੰਮ ਕਰਦੇ ਨੇ ਉਹਨਾਂ ਨੇ ਦੇਖ ਕੇ ਵੀ ਆ ਨੰਬਰ ਲਾਉਣਾ ਆ ਨੰਬਰ ਲਾਉਣਾ ਉਸ ਟਾਈਪ ਦਾ ਬਿਲਕੁਲ ਸਾਰਾ ਪੈਟਰਨ ਉਹ ਤਿਆਰ ਕਰਕੇ ਜਲਦੀ ਲਾਇਸੈਂਸ ਬਣਾਉਂਦੇ ਪੇਪਰ ਆਗੇ ਕੋਈ ਇਨਕੁਆਰੀ ਨਹੀਂ ਹੋਈ ਕੋਈ ਨਹੀਂ ਆਇਆ ਯੈਸ ਕੋਈ ਇਨਕੁਆਰੀ ਨਹੀਂ ਇਨਕੁਆਰੀ ਤੋਂ ਬਾਅਦ ਮਤਲਬ ਜਿਹੜਾ ਬਾਅਦ ਦਾ ਪ੍ਰੋਸੈਸ ਹੁੰਦਾ ਜੋ ਸਾਡੇ ਜਿਵੇਂ ਬੰਦਿਆਂ ਜਿਹੜੇ ਇੰਨੇ ਕੱਢਿਆ ਨਹੀਂ ਗਏ ਜੀਆ ਇਹ ਇਹ ਇਹਨਾਂ ਨਾਮ ਨਾਲ ਭਰਵਾ ਦੇ ਮਿਲੇ ਮਿਲੇ ਬਿਲਕੁਲ ਜੋ ਵੀ ਜਿਹਦਾ ਜੇ ਦੀ ਕੋਈ ਨੈਗਲੀਜੈਂਸ ਹੋਊਗੀ ਉਹਦੇ ਖਿਲਾਫ ਡਿਪਾਰਟਮੈਂਟਲ ਕਾਰਵਾਈ ਹੋਊਗੀ ਜੇ ਦੀ ਕੋਈ ਕ੍ਰਿਮੀਨਲ ਨੌਲੇਜ ਹੋਊਗੀ ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਹੋਊਗੀ ਤੇ ਅਜਿਹਾ ਕੰਮ ਕਰਨਾ ਹੈ ਅਨਫੋਰਚੂਨੇਟ ਆ ਤੇ ਡੈਫੀਨਿਟਲੀ ਜੇ ਮਾੜੇ ਬੰਦੇ ਕੋ ਲਾਇਸੈਂਸ ਲੈਂਦੇ ਨੇ ਕੱਲੋਂ ਕ੍ਰਾਈਮ ਕਰ ਸਕਦੇ ਨੇ ਇਦਾਂ ਦਾ ਵਡਾਵਾ ਤਾਂ ਹੋ ਹੀ ਜਾਂਦਾਗਾ ਉਹਨੂੰ ਅਸੀਂ ਆਪਣੇ ਤਰੀਕੇ ਨਾਲ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਹੋ ਕਰਾਂਗੇ ਸਰ ਜਿਹਦਾ ਗਾਣਾ ਹਸ ਵਾਲੇ ਜਿਹਦਾ ਸ਼ੇਅਰ ਕਰਦੇ ਆ ਕਰਨ ਕਿ ਇਹ ਰਿਪੋਰਟ ਕਿਸੇ ਕੰਪਨੀ ਦਾ ਨਹੀਂ ਜਾਂਦਾ ਇਹਨਾਂ ਬਲਕਿ ਹਾਂ ਇਹ ਆਨਲਾਈਨ ਇਹਨਾਂ ਕਰੇ ਐ ਕਿ ਚਰੇ ਆ ਉਹ ਉਹ ਸਾਰਾ ਹੁੰਦਾ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਕੇ ਜਿਹਦਾ ਵੀ ਜੋ ਉਸ ਤਰ੍ਹਾਂ ਦਾ ਰੋਲ ਹੋਇਆ ਅਸੀਂ ਉਹਨੂੰ ਉਸ ਤਰੀਕੇ ਨਾਲ ਕਾਨੂੰਨੀ ਕਰ ਰਏ ਹਾਂ ਮਜਲੀਆ ਮੈਨੇਜਰ ਸਰ ਨੇ ਸੇਵਾ ਕੀਤੀ ਤਾਂ ਮੈਨੇਜਰ ਡਿਸਟ੍ਰਿਕਟ ਮੈਨੇਜਰ ਹੀ ਸੂਰਜ ਭੰਡਾਰੀ ਸਰ ਇਹਦੇ ਵਿੱਚ ਜਿੱਦਾਂ ਡੀਸੀ ਦਫ਼ਤਰ ਦਾ ਕੋਈ ਦੇ ਕਿਸੇ ਕਰਮੀ ਦਾ ਕੋਈ ਰੋਲ ਤਾਂ ਨਹੀਂ ਹੈ ਜੀ ਸੇਵਾ ਕੇਂਦਰ ਤੇ ਜਰਾ ਦੇਖੇ ਸੇਵਾ ਕੇਂਦਰ ਬੇਸਿਕਲੀ ਡੀਸੀ ਆਫਿਸ ਨੇ ਕੰਟਰੈਕਟ ਤੇ ਦਿੱਤਾ ਜਾਂਦਾ ਏ ਇਨਵੈਸਟੀਗੇਸ਼ਨ ਦੌਰਾਨ ਤੁਹਾਨੂੰ ਵਾਰ ਵਾਰ ਕਹਿ ਰਹੇ ਆ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਉਦਾਂ ਦੀ ਗੱਲ ਜਿਹੜੀ ਵੀ ਸਾਹਮਣੇ ਆਊਗੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਸਰ ਜਿਹੜੇ ਸੀ ਬੰਦੀ ਨੇ ਕਰਦੇ ਕੀ ਨੇ ਇਹ ਮਤਲਬ ਪੀਸ਼ਾ ਗੈਂਬਲਿੰਗ ਲੜਾਈ ਇਹ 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 ਥੋੜੇ ਥੋੜੇ ਛੋਟੇ ਛੋਟੇ ਕ੍ਰਾਈਮ ਗੈਂਬਲਿੰਗ ਹੋ ਗਿਆ ਲੜਾਈ ਝਗੜੇ ਹੋ ਗਏ ਉਦਾਂ ਦੇ ਸਾਰੇ ਕ੍ਰਾਈਮ ਜਨਵੋਲ ਨੇ ਤਾਂ ਹੀ ਉਹਦੇ ਕਰੇਜ਼ੀ ਫੋਰ ਵੈਪਨ ਕਿਸੇ ਵੀ ਤਰੀਕੇ ਨਾਲ ਇਹਨਾਂ ਕੋਲ ਵੈਪਨ ਹੋਵੇ ਵੈਪਨ ਰੱਖਣਾ ਤੇ ਦੇਖਣ ਨੂੰ ਜੈਨੂਨ ਲਗੇ ਤੇ ਲਾਇਸੈਂਸ ਤੇ ਵੀ ਚੜਿਆ ਹੋਵੇ ਇਹ ਥੋੜੇ-ਮੋਟੇ ਆਪਦੀਆਂ ਲੜਾਈਆਂ ਝਗੜੇ ਜਾਂ ਇਦਾਂ ਦੇ ਛੋਟੇ-ਮੋਟੇ ਜਿਹੜੀ ਬਦਮਾਸ਼ੀ ਆ ਉਹ ਸਾਈਵ ਕਰਨ ਵਾਲੇ ਪੰਡਾ ਵੈਪਨ ਦੇ ਸਿਰ ਤੇ ਬਦਮਾਸ਼ੀ ਕਰਦੇ ਸੀ ਛੋਟੇ-ਮੋਟੇ ਕ੍ਰਾਈਮ ਕਰਦੇ ਸੀ ਡੈਫੀਨਿਟਲੀ ਵੈਸੇ ਵੀ ਕਰਦੇ ਹੋਣਗੇ ਵੈਪਨ ਦੇ ਨਾਲ ਇੱਕ ਤਰ੍ਹਾਂ ਦੀ سپورਟ ਹੋਰ ਹੋ ਜਾਂਦੀ ਹੈ ਮੋਰਲ سپورਟ ਹੋ ਜਾਂਦੀ ਹੈ ਮੇਰੇ ਕੋਲੇ ਵੈਪਨ ਹੈਗਾ ਕੋਈ ਚੈੱਕ ਨਹੀਂ ਕਰ ਪਾਊਗਾ ਇਹ ਲਾਇਸੈਂਸ ਵੀ ਹੈਗਾ ਸਰ ਇਹਨਾਂ ਦੇ ਕੀ ਏਜ ਕੀ ਹੈ ਇਹ 32 30 32 35 1 25 26 ਸਾਲ ਦਾ ਨਾਰਮਲੀ 30 ਤੋਂ 35 ਸਾਲ ਦੀ ਉਮਰ ਦੇ ਹੁੰਦੇ ਆ